ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਕਿੱਥੋਂ ਸ਼ੁਰੂ ਕਰਾਂ ਅੱਜ ਦੇ ਹਾਲਾਤ ਦੀ, ਵੋਟਾਂ ਦੀ ਹੀ ਗੱਲ ਬਸ ਚੱਲੇ ਦਿਨ ਰਾਤ ਜੀ। ਕੱਲ੍ਹ ਤੱਕ ਜਿਹੜੇ ਲੋਕ ਨਸ਼ੇ ਦੇ ਖਿਲਾਫ ਸੀ, ਵੋਟਾਂ ਵੇਲੇ ਨਸ਼ੇ ਵੰਡਦੇ ਮੈਂ ਵੇਖੇ ਆਪ ਸੀ। ਸਿੱਖੀ ਦੇ ਅਸੂਲ ਸਭ ਛਿੱਕੇ ਟੰਗ ਕੇ, ਲੈਣੀ ਸਰਪੰਚੀ ਚਾਹੁੰਦੇ ਨਸ਼ੇ ਵੰਡ ਕੇ। ਅਫੀਮ ਭੁੱਕੀ ਚਾਰੇ ਪਾਸੇ ਦੌਰ ਨੇ ਸ਼ਰਾਬ ਦੇ, ਕਿੱਥੋਂ ਭਲੇ ਦਿਨ ਆਉਣੇ ਰੰਗਲੇ ਪੰਜਾਬ ਦੇ। ਖਬਰੇ ਕੀ ਹੋ ਗਿਆ ਏ ਸਾਡੇ ਕਿਰਦਾਰਾਂ ਨੂੰ, ਖੁਦ ਨਸ਼ੇ ਵੰਡਦੇ ਤੇ ਦੋਸ਼ ਸਰਕਾਰਾਂ ਨੂੰ। ਚੁਣੋਗੇ ਜੇ ਲੋਕੋ ਨਸ਼ੇ ਵੰਡਣੀ ਪੰਚਾਇਤ ਨੂੰ, ਵੇਖ ਲਿਓ ਵਾੜ ਫੇਰ ਖਾਣ ਲੱਗੂ ਖੇਤ ਨੂੰ। ਹੱਥੀਂ ਗੰਢਾਂ ਦਿੱਤੀਆਂ ਜੋ ਮੂੰਹ ਨਾਲ ਖੋਲ੍ਹੋਗੇ, ਬੜਾ ਪਛਤਾਓਗੇ ਜੇ ਹੁਣ ਵੀ ਨਾ ਬੋਲੋਗੇ। ਦਸ ਦਿਨ ਕੀਤੇ ਨਸ਼ੇ ਮਹਿੰਗੇ ਮੁੱਲ ਪੈਣਗੇ, ਜੋ ਖੁਦ ਵਰਤਾਉਂਦੇ ਨਸ਼ਾ ਕਿੱਥੋਂ ਰੋਕ ਲੈਣਗੇ। ਲਾਲਚੀ ਬੰਦੇ ਨੇ ਕਿੱਥੋਂ ਸੋਚਣਾ ਪੰਜਾਬ ਲਈ, ਪੰਜ ਸਾਲ ਦੇ ਤੇ ਦਸ ਦਿਨਾਂ ਦੇ ਸਵਾਦ ਲਈ। ਚਮਚਾ ਭੁੱਕੀ ਦਾ ਇੱਕ ਬੋਤਲ ਸ਼ਰਾਬ ਦੀ, ਐਨੀ ਪਾਈ ਕੀਮਤ ਤੂੰ ਆਪਣੀ ਔਲਾਦ ਦੀ। ਸਾਡੀਆਂ ਕਮੀਨਗੀਆਂ ਸਾਡੇ ਅੱਗੇ ਆਉਣੀਆਂ, ਖੇਤਾਂ ਬੰਨਿਆਂ ਚੋਂ ਲਾਸਾਂ ਪੁੱਤਾਂ ਦੀਆਂ ਥਿਆਉਣੀਆਂ। ਨਸ਼ੇ ਨਾਲ ਚੁਣੀ ਹੋਈ ਪੰਚਾਇਤ ਨੇ ਕੀ ਕਰਨਾ, ਸਾਡੇ ਵੰਡੇ ਨਸ਼ੇ ਨਾਲ ਸਾਡਾ ਹੀ ਪੁੱਤ ਮਰਨਾ। ਵੇਖ ਲਈਂ ਅਮਰਜੀਤ ਲੋਕੀਂ ਗਲ ਪੈਣਗੇ, ਲੱਗਦਾ ਪੰਜਾਬ ਦੇ ਹਾਲਾਤ ਇਹੀ ਰਹਿਣਗੇ। ਬੱਚਿਆਂ ਲਈ ਵੇਖੇ ਹਰ ਮਾਪਿਆਂ ਦੇ ਖਾਬ ਲਈ, ਇਹੋ ਅਰਦਾਸ ਕਰਾਂ ਰੰਗਲੇ ਪੰਜਾਬ ਲਈ। ਨਸ਼ੇ ਵਾਲੀ ਰਾਤ ਮੁੱਕੇ ਸੱਜਰੀ ਸਵੇਰ ਹੋਵੇ, ਪਾਤਸ਼ਾਹ ਜੀ ਮਿਹਰ ਕਰੋ ਸਭ ਘਰ ਖੈਰ ਹੋਵੇ। ਪਾਤਸ਼ਾਹ ਜੀ ਮਿਹਰ ਕਰੋ ਸਭ ਘਰ ਖੈਰ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।